ਜੋ ਇਹ ਮੰਦਭਾਗੀ ਘਟਨਾ ਹੋਈ ਹੈ, ਬਹੁਤ ਹੀ ਨਿੰਦਨਯੋਗ ਔਰ ਮਾੜੀ ਘਟਨਾ ਹੋਈ ਹੈ।
ਮੈਂ ਮੈਂ ਸੰਘਰਸ਼ ਕਰੂੰਗੀ, ਮੈਂ ਲੜੂੰਗੀ ਇਹਨਾਂ ਦੇ ਲਈ, ਇੱਕ ਇੱਕ ਪਿੰਡ ਵਿੱਚ, ਇੱਕ ਇੱਕ ਸ਼ਹਿਰ ਵਿੱਚ ਜਾ ਕੇ, ਜੇ ਮੇਰੇ ਤੋਂ ਹੋ ਸਕਿਆ, ਹੋ ਸਕਿਆ ਨਹੀਂ ਕਰਕੇ ਦਿਖਾਉਂਗੀ। ਇਹਨਾਂ ਬੱਚੀਆਂ ਦੇ ਸਿਰ ਤੇ ਹੱਥ ਕੌਣ ਰੱਖੂਗਾ? ਕਿੱਥੇ ਗਈ ਉਹ ਮਰਦਾਨਾ ਦੀ ਮਰਦਾਨਗੀ? ਅਗਰ ਉਹਦੇ ਨਾਲ ਇਸ ਵਾਰ ਇਨਸਾਫ ਨਹੀਂ ਹੋਇਆ, ਇਨਸਾਫ ਦੀ ਮੰਗ ਹੁਣ ਗੋਲੀ ਨਹੀਂ ਹੈਗੀ। ਉਸੀ ਦੇ ਬੰਦੇ ਜਿ- ਜਿਸ ਨੇ ਉਹ ਕੁੜੀ ਨਾਲ ਬਲਾਤਕਾਰ ਕਰਿਆ, ਰੇਪ ਕਰਿਆ, ਮਾਰਿਆ, ਉਸੀ ਦਾ ਅੰਦਰੂਨੀ ਪਾਰਟ ਪੱਟਿਆ ਜਾਵੇ, ਕੱਟਿਆ ਜਾਵੇ, ਵੱਢਿਆ ਜਾਵੇ।
ਹੁਣ ਜਿਸ ਨੂੰ ਆਪਾਂ ਇੱਕ ਡਾਕਟਰ ਰੂਪੀ, ਜਿਸ ਨੂੰ ਭਗਵਾਨ ਦਾ ਆਪਾਂ ਰੂਪ ਮੰਨਦੇ ਹਾਂ, ਦੂਜਾ ਰੂਪ ਮੰਨਦੇ ਹਾਂ ਭਗਵਾਨ ਦਾ, ਜੇ ਅੱਜ ਉਹੀ ਸੇਫ ਨਹੀਂ ਹੈ ਤਾਂ ਆਮ ਇਨਸਾਨ ਕਿੱਥੇ, ਆਮ ਔਰਤ ਜਿਹੜੀ ਆਮ ਨਾਰੀ, ਉਹ ਕਿੱਥੇ ਸੇਫ ਹੈਗੀ ਆ?
ਜਿਸ ਨੇ ਉਸ ਲੜਕੀ ਦੇ ਨਾਲ ਇੰਨਾ ਬੁਰਾ ਹਾਲਾਤ, ਪਹਿਲਾਂ ਦੇਖੋ ਕਿੰਨਾ ਉਹਦੀ ਗਰਦਨ ਨੂੰ ਫਾਂ ਉਹ ਕੀਤਾ ਏ, ਗਲ ਵੱਢਿਆ ਉਹਦਾ, ਕਿੰਨਾ ਬੁਰਾ ਹਾਲ ਕੀਤਾ ਏ।
आठ अगस्त को ये वाक्या हुआ था और अब तक दोषी खुलेआम सरेआम घूम रहे हैं।
मैं बस यही चाहूँगी, we want justice back. बस लड़कियों को थोड़ा सा ये है कि डर के मारे वो घर से बाहर नहीं निकल रही है, जब डॉक्टर ही सेफ नहीं है।
ਵੀ ਜੇ ਕੋਈ ਇਹੋ ਜਿਹਾ ਕੋਈ ਕੰਮ ਕਰਦਾ ਹੈ ਨਾ, ਉਹਨੂੰ ਸਰੇਆਮ ਚੌਂਕ 'ਚ ਫਾਂਸੀ ਤੇ ਲਟਕਾ ਦਿੱਤੇ ਜਾਂਦੇ ਹਨ।
ਜਿਨ੍ਹਾਂ ਦਾ ਰੇਪ ਹੋਇਆ, ਕਿ- ਕਿਹੜੇ ਡਾਕਟਰ ਦਾ ਹੋਇਆ ਤੇ ਕੀ ਕਹਿਣਾ ਚਾਹੋਗੇ ਤੁਸੀਂ ਉਹਦੇ ਬਾਰੇ?
ਅਸੀਂ ਉਹਨਾਂ ਬਾਰੇ ਇਹੀ ਕਹਾਂਗੇ ਕਿ ਜੋ ਵੀ ਹੋਇਆ ਬਹੁਤ ਗਲਤ ਹੋਇਆ ਤੇ ਹਰ ਵਾਰ ਹੀ ਹੁੰਦਾ, ਇੱਕ ਵਾਰ ਨਹੀਂ ਹੋਇਆ ਇਹ। ਕਿਹੜੇ ਕਿਹੜੇ ਸ਼ਹਿਰ ਦਾ, ਕਿਹੜੇ ਕਿਹੜੇ ਪਿੰਡ ਦਾ, ਕਿਹੜੇ ਕਿਹੜੇ ਗਾਉਂ ਦਾ ਮੈਂ ਨਾਮ ਲਵਾਂ, ਕਿੱਥੇ ਕਿੱਥੇ ਕਿਸ ਕਿਸ ਕੁੜੀ ਦੇ ਨਾਲ ਕੀ ਕੀ ਨਹੀਂ ਹੋ ਰਿਹਾ। ਦਿੱਲੀ ਦਾ ਕੇਸ ਦੇਖੋ, ਮਣੀਪੁਰ ਦਾ ਕੇਸ ਦੇਖੋ, ਮੁੰਬਈ 'ਚ ਤਿੰਨ ਤੋਂ ਚਾਰ ਸਾਲ ਦੀ ਜਿਹੜੀਆਂ ਬੱਚੀਆਂ ਦਾ ਕੇਸ ਦੇਖੋ ਤੇ ਇਹ ਡਾਕਟਰ ਦਾ ਕੇਸ ਦੇਖੋ। ਇਹ ਡਾਕਟਰ ਦੇ ਨਾਲ ਇੰਨਾ ਬੁਰਾ ਹੋਇਆ, ਇਹ ਬੱਚੀ ਦੇ ਨਾਲ ਇੰਨਾ ਬੁਰਾ ਹੋਇਆ, ਸਾਡੀ ਸੁਣ ਕੇ, ਸਾਡਾ ਦੇਖ ਕੇ ਰੂਹ ਕੰਬਦੀ ਆ। ਤੇ ਹੁਣ ਅਸੀਂ ਇਹੀ ਸਰਕਾਰ ਨੂੰ, ਕਮ ਸੇ ਕਮ ਕਾਨੂੰਨ ਨੂੰ ਅਸੀਂ ਇਹੀ ਪੁੱਛਣਾ ਹੈ ਵੀ ਕਦ ਤੱਕ ਇਹੀ ਸਭ ਕੁਝ ਹੁੰਦਾ ਰਹੂਗਾ? ਕਦ ਤੱਕ ਇਹਨਾਂ ਕੁੜੀਆਂ ਤੇ, ਇਹਨਾਂ ਬੱਚੀਆਂ ਤੇ ਅੱਤਿਆਚਾਰ, ਇਹ ਸ਼ੋਸ਼ਣ, ਠੀਕ ਹੈ? ਇਹ ਜਿਹੜੇ ਨਾ ਬੈਠੇ ਆ ਦੇਸ਼ ਦੇਸ਼ਾਂ ਦੇ ਵਿੱਚ, ਹਿੰਦੁਸਤਾਨ ਦੇ ਵਿੱਚ ਵੜ ਕੇ, ਇੱਕ ਰਾਵਣ ਕਹਿੰਦੇ ਨੇ, ਰਾਵਣ ਰਾਵਣ ਨੇ ਤਾਂ ਇੱਕ ਵਾਰ ਸੀਤਾ ਮਾਂ ਨੂੰ ਹੱਥ ਪਾਇਆ ਸੀ ਨਾ, ਉਹਨੇ ਨੇ ਤਨ ਨੂੰ ਹੱਥ ਨਹੀਂ ਸੀ ਲਾਇਆ, ਠੀਕ ਹੈ? ਉਹ ਚੱਕ ਕੇ ਲੈ ਗਈ ਸੀ, ਤਨ ਨੂੰ ਹੱਥ ਨਹੀਂ ਸੀ ਲਾਇਆ। ਇਹ ਕਿਹੜਾ ਰਾਵਣ ਹੈ ਇਸ ਦੇਸ਼ ਵਿੱਚ ਜਿਨ੍ਹਾਂ ਨੇ ਜਨਮ ਲੈ ਲਿਆ? ਕਿਹੜੀ ਮਾਂ ਦੀ ਕੁੱਖੋਂ ਜਨਮੇ ਹੈ? ਉਹ ਰਾਵਣ ਦਾ ਰੋ ਰਾਵਣ ਨਹੀਂ ਹੈਗੇ, ਉਹ ਤਾਂ ਸ਼ੈਤਾਨ ਹੈ, ਕਲਯੁਗੀ ਸ਼ੈਤਾਨ ਹੈ, ਜੋ ਕੁੜੀਆਂ ਨੂੰ, ਇੱਕ ਛੋਟੀਆਂ ਛੋਟੀਆਂ ਬੱਚੀਆਂ ਨੂੰ, ਇਹ ਬੱਚੀਆਂ ਦੀ ਮਾਸੂਮੀਅਤ ਦੇਖੋ, ਇਹਨਾਂ ਦੇ ਚਿਹਰੇ ਦੇਖੋ, ਇਹਨਾਂ ਨੂੰ ਬੜੀਆਂ ਹੋਈਆਂ ਨੂੰ ਪਤਾ ਵੀ ਸਾਡੇ ਨਾਲ ਕੀ ਹੋਣਾ ਹੈ। ਇਹ ਹਿੰਦੁਸਤਾਨ ਵਿੱਚ ਹੋ ਕਿਆ ਰਿਹਾ ਹੈ?
ਠੀਕ ਹੈ, ਇਹਨਾਂ ਬੱਚੀਆਂ ਦੇ ਸਿਰ ਤੇ ਹੱਥ ਕੌਣ ਰੱਖੂਗਾ? ਕਿੱਥੇ ਗਈ ਉਹ ਮਰਦਾਨਾ ਦੀ ਮਰਦਾਨਗੀ? ਠੀਕ ਹੈ, ਖਾਸ ਕਰਕੇ ਮੇਰੀ ਮੋਦੀ ਜੀ ਨੂੰ ਬੇਨਤੀ ਆ ਵੀ ਕਦ ਤੱਕ ਇਹੀ ਕੁਝ ਹੋਊਗਾ ਸਾਡੇ ਦੇਸ਼ ਵਿੱਚ? ਕਦੋਂ ਤੱਕ ਸਾਡੀਆਂ ਬੱਚੀਆਂ ਕਦੋਂ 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 ਸੇਵ ਹੋਣਗੀਆਂ ਇਹ? ਕਿਉਂ ਨਹੀਂ ਇਹਨਾਂ ਦੇ ਲਈ ਕੁਝ ਕੀਆ ਜਾ ਰਿਹਾ? ਠੀਕ ਆ, ਹਰ ਸ਼ਹਿਰ ਦੇ ਵਿੱਚ ਕਦੇ ਨਾ ਕਦੇ ਕੁਝ ਸੁਣਨ ਨੂੰ ਮਿਲਦਾ। ਉੱਥੇ ਤਿੰਨ ਸਾਲ ਦੀ ਬੱਚੀ ਨਾਲ ਰੇਪ ਹੋ ਗਿਆ, ਉੱਥੇ ਪੰਜ ਸਾਲ ਦੀ ਬੱਚੀ ਨਾਲ, ਉੱਥੇ ਵੀਹ ਸਾਲ ਦੀ। ਕਿੱਥੇ ਸਾਡਾ ਬੱਚਾ ਸੇਫ ਹੈ? ਸਾਡਾ ਬੱਚਾ ਸਾਡੇ ਘਰ 'ਚ ਵੀ ਸੇਫ ਨਹੀਂ ਹੈਗਾ। ਉਹ ਕੁੜੀ ਡਾਕਟਰ ਸੀ। ਅਸੀਂ ਡਾਕਟਰ ਆਪਣਾ ਇਲਾਜ ਕਰਾਉਣ ਜਾਂਦੇ ਆ, ਆਪਣੇ ਆਪ ਨੂੰ ਉਹਨਾਂ ਨੂੰ ਦਿਖਾਣ ਜਾਂਦੇ ਵੀ ਅਸੀਂ ਬਿਮਾਰ ਆ, ਸਾਨੂੰ ਠੀਕ ਕਰੋ। ਉਸੇ ਡਾਕਟਰ ਦੇ ਨਾਲ ਇੰਨਾ ਬੁਰਾ, ਉਸ ਬੱਚੇ ਦੇ ਨਾਲ ਇੰਨਾ ਬੁਰਾ ਕੀਤਾ ਗਿਆ। ਇਹ ਕਦੋਂ ਤੱਕ ਇਹ ਸਭ ਹੋਊਗਾ? ਮੈਨੂੰ ਇਸ ਦਾ ਸਰਕਾਰ ਵੱਲੋਂ ਜਵਾਬ ਚਾਹੀਦਾ। ਅਸੀਂ ਪਹਿਲਾਂ ਵੀ ਮਣੀਪੁਰ ਜਦੋਂ ਵਾਕਾ ਹੋਇਆ ਸੀ, ਕਾਂਡ ਹੋਇਆ ਸੀ ਕੁੜੀ ਨਾਲ, ਲੇਡੀਜ਼ਾਂ ਨਾਲ, ਅਸੀਂ ਇੱਥੇ ਆਪਣਾ ਬਲੌਂਗੀ ਦੇ ਵਿੱਚ ਰੋਸ ਕੀਤਾ ਸੀ। ਅਸੀਂ ਅੱਜ ਵੀ ਕਰੂੰਗੇ, ਕਰਦੇ ਰਹੂੰਗੇ। ਮੈਂ ਰੀਟਾ ਬਲੌਂਗੀ ਤੇ ਬੋਲਦੀ ਹਾਂ, ਮੈਂ ਕਰਦੀ ਰਹੂੰਗੀ। ਜਿੱਥੇ ਕਿਤੇ ਕੁੜੀਆਂ ਨੂੰ ਫਾਂਸੀ ਵੀ ਲਾਇਆ ਜਾਂਦਾ ਏ, ਉਹਨਾਂ ਦੇ ਗਲ 'ਚ ਫਾਂਦਾ ਵੀ ਪਾਇਆ ਜਾਂਦਾ, ਮੈਂ ਉੱਥੇ ਵੀ ਖੜੂੰਗੀ ਜਾ ਕੇ, ਕਿਉਂਕਿ ਮੈਨੂੰ ਹਿੰਦੁਸਤਾਨ ਦੀ ਹਰ ਇੱਕ ਬੇਟੀ ਨਾਲ ਪਿਆਰ ਹੈ। ਮੇਰੇ ਨਾ ਬੇਟੀ ਹੋਣ ਦੇ ਬਾਵਜੂਦ ਵੀ ਮੈਨੂੰ ਇਹਨਾਂ ਬੇਟੀਆਂ ਨਾਲ ਬਹੁਤ ਪਿਆਰ ਹੈ। ਮੈਨੂੰ ਕਾਨੂੰਨ ਤੋਂ ਤੇ ਹਿੰਦੁਸਤਾਨ ਦੀ ਸਰਕਾਰ ਤੋਂ ਜਵਾਬ ਚਾਹੀਦਾ ਹੈ, ਕਦੋਂ ਤੱਕ ਸਾਡੀਆਂ ਬੇਟੀਆਂ ਨਾਲ ਇਹ ਸਭ ਕੁਝ ਹੋਊਗਾ? ਸਾਡੀਆਂ ਬੇਟੀਆਂ ਸੇਫ ਨਹੀਂ ਹੈਗੀਆਂ। ਸਾਨੂੰ ਇਹਨਾਂ ਦੀ ਸੇਫਟੀ ਲਈ ਕਦਮ ਖੁਦ ਚੱਕਣਾ ਪੈਣਾ ਹੈ। ਇਹ ਸਰਕਾਰਾਂ ਨੇ ਕੁਝ ਨਹੀਂ ਕਰਨਾ, ਕੋਈ ਕਾਨੂੰਨ ਕੁਝ ਨਹੀਂ ਕਰ ਸਕਦਾ। ਮੈਂ ਮੈਂ ਸੰਘਰਸ਼ ਕਰੂੰਗੀ, ਮੈਂ ਲੜੂੰਗੀ ਇਹਨਾਂ ਦੇ ਲਈ, ਇੱਕ ਇੱਕ ਪਿੰਡ ਵਿੱਚ, ਇੱਕ ਸ਼ਹਿਰ ਵਿੱਚ ਜਾ ਕੇ। ਜੇ ਮੇਰੇ ਤੋਂ ਹੋ ਸਕਿਆ, ਹੋ ਸਕਿਆ ਨਹੀਂ ਕਰਕੇ ਦਿਖਾਉਂਗੀ। ਮੈਂ ਨਾਰੀਆਂ ਇਕੱਠੀਆਂ ਕਰੂੰਗੀ, ਜਨਾਨੀ ਇਕੱਠੀ ਕਰੂੰਗੀ, ਮਹਿਲਾ ਇਕੱਠੀ ਕਰੂੰਗੀ ਤੇ ਮੈਂ ਇਹਨਾਂ ਦੀ ਸੇਫਟੀ ਲਈ ਖੁਦ ਸੰਘਰਸ਼ ਕਰੂੰਗੀ, ਖੁਦ ਲੜੂੰਗੀ, ਕਿਉਂਕਿ ਜੋ ਵੀ ਹੋਇਆ ਬਹੁਤ ਗਲਤ ਹੋਇਆ। ਉਸ ਬੱਚੇ ਦੀ ਅਸੀਂ ਜਦੋਂ ਵੀ ਵੀਡੀਓ ਦੇਖਦੇ ਹਾਂ, ਸਾਡੀ ਆਤਮਾ ਰੋਂਦੀ ਆ ਕਿ ਉਹਨਾਂ ਦੀ ਜਗ੍ਹਾ ਅਗਰ ਸਾਡੀ ਧੀ ਹੋਵੇ, ਸਾਡਾ ਬੱਚਾ ਹੋਵੇ। ਠੀਕ ਆ, ਉਹ ਸਾਡਾ ਬੱਚਾ ਸੀ, ਸਾਰੇ ਹਿੰਦੁਸਤਾਨ ਦੀ ਬੇਟੀ ਸੀ। ਅਗਰ ਉਹਦੇ ਨਾਲ ਇਸ ਵਾਰ ਇਨਸਾਫ ਨਹੀਂ ਹੋਇਆ ਤੇ ਇਨਸਾਫ ਦੀ ਮੰਗ ਵੀ ਸਾਡੀ ਕੀ ਹੈ, ਸਾਨੂੰ ਇਹ ਵੀ ਪੁੱਛਿਆ ਜਾਵੇ। ਇਨਸਾਫ ਦੀ ਮੰਗ ਹੁਣ ਗੋਲੀ ਨਹੀਂ ਹੈਗੀ। ਇਨਸਾਫ ਦੀ ਮੰਗ ਉਸੀ ਦੇ ਬੰਦੇ ਜੀ ਜਿਸ ਨੇ ਉਹ ਕੁੜੀ ਨਾਲ ਬਲਾਤਕਾਰ ਕਰਿਆ, ਰੇਪ ਕਰਿਆ, ਮਾਰਿਆ, ਉਸੀ ਦਾ ਅੰਦਰੂਨੀ ਪਾਰਟ ਪੱਟਿਆ ਜਾਵੇ, ਕੱਟਿਆ ਜਾਵੇ, ਵੱਢਿਆ ਜਾਵੇ ਤੇ ਦੂਜਾ ਉਹਦੀ ਇੱਕ ਦੋਨੋਂ ਲੱਤਾਂ ਤੇ ਇੱਕ ਬਾਂਹ ਕੱਟ ਕੇ ਉਹਨੂੰ ਉਸ ਹਾਲਾਤ ਵਿੱਚ ਪਹੁੰਚਾਇਆ ਜਾਏ ਤਾਂ ਕਿ ਉਹ ਮੰਗ ਕੇ ਖਾਣ ਜੋਗਾ ਵੀ ਨਾ ਰਹੇ। ਉਹਨੂੰ ਉਸ ਟਾਈਮ ਪਤਾ ਲੱਗੇ, ਉਹਨੂੰ ਪਤਾ ਲੱਗੇ ਵੀ ਜ਼ਖਮ ਦੇਣਾ ਕਿੰਨੀ ਕਿੰਨੀ ਅਹਿਮੀਅਤ ਹੈ, ਕਿੰਨੀ ਉਹਨੇ ਦਰਿੰਦਗੀ ਦਿਖਾਈ ਆ ਆਪਣੀ। ਠੀਕ ਹੈ, ਅਸੀਂ ਅਸੀਂ ਹ- ਜੋ ਵੀ ਚਾਰ ਪੰਜ ਦਸ ਜੋ ਵੀ ਥੇ, ਉਹਨਾਂ ਨੇ ਜੋ ਦਰਿੰਦਗੀ ਦਿਖਾਈ ਆ, ਉਹ ਇਸ ਹਿੰਦੁਸਤਾਨ ਦੇ ਨਾ ਇਸ ਟਾਈਮ ਰਾਵਣ ਬਣ ਕੇ ਬੈਠੇ ਹੋਏ ਆ। ਉਸ ਰਾਵਣ ਦੀ ਕਿਆ ਉਹ ਕਰਨਗੇ ਜੋ ਇਹ ਰਾਵਣ ਦਾ ਰੋਹ ਦਿਖਾ ਰਹੇ ਆ? ਔਰਤ ਜਾਤ ਦੇ ਜਿਸਮ ਨੂੰ ਉਹ ਕੁਚਲ ਰਹੇ ਆ। ਜਿਸ ਮਾਂ ਦੇ ਢਿੱਡ 'ਚ ਉਹ ਜੰਮੇ ਆ, ਜਿਸ ਮਾਂ ਦੇ ਢਿੱਡ 'ਚ ਉਹ ਜੰਮੇ ਆ, ਉਸੇ ਦੇ ਜਿਸਮ ਨਾਲ ਉਹ ਖਿਲਵਾੜ ਕਰਦੇ ਆ, ਉਹਨੂੰ ਕੁਚਲ ਰਹੇ ਆ।
ਤੁਸੀਂ ਸਰਕਾਰ ਤੋਂ ਕੀ ਡਿਮਾਂਡ ਕਰਦੇ?
ਡਿਮਾਂਡ ਕੀ ਕਰਨੀ ਹੈ? ਜੋ ਸਾਡੀ ਇਹੀ ਡਿਮਾਂਡ ਹੈ ਕਿ ਉਹਨਾਂ ਦੇ ਅੰਗ ਪੈਰ ਕੱਟੇ ਜਾਣ, ਠੀਕ ਹੈ, ਹੱਥ ਪੈਰ ਉਹਨਾਂ ਦੇ ਵੱਢੇ ਜਾਣ, ਉਹਨਾਂ ਨੂੰ ਮਾਰਿਆ ਨਾ ਜਾਵੇ। ਮਰ ਗਏ ਤਾਂ ਖਤਮ। ਮੇਰੀ ਇਹੀ ਇੱਕੋ ਹੀ ਉਹਨਾਂ ਦੇ ਮੂਹਰੇ ਬੇਨਤੀ ਆ ਕਿ ਹੁਣ ਇਸ ਚੀਜ਼ ਨੂੰ ਖਤਮ ਕਰੋ, ਬੰਦ ਕਰੋ, ਠੀਕ ਹੈ, ਔਰਤਾਂ ਦਾ ਸਨਮਾਨ ਕਰੋ।
ਜਿਹੜਾ ਕਲਕੱਤੇ 'ਚ ਡਾਕਟਰ ਮਮੀਤਾ ਨਾਲ ਜਿਹੜਾ ਉਹ ਹੈ ਦੁਰਾਚਾਰ ਹੋਇਆ, ਪਹਿਲਾਂ ਰੇਪ ਕਰਕੇ ਉਹਦਾ ਮਰਡਰ ਕਰ ਦਿੱਤਾ ਗਿਆ, ਤੇ ਤੁਸੀਂ ਕੀ ਡਿਮਾਂਡ ਕਰਦੇ ਹੋ ਸਰਕਾਰ ਤੋਂ? ਤੁਹਾਡਾ ਕੀ ਇਹਦੇ 'ਚ ਕੀ ਕਹਿਣਾ ਹੋਵੇਗਾ?
ਸਭ ਤੋਂ ਪਹਿਲਾਂ ਤਾਂ ਅਸੀਂ ਇਹੀ ਕਹਾਂਗੇ, ਜੋ ਇਹ ਮੰਦਭਾਗੀ ਘਟਨਾ ਹੋਈ ਹੈ, ਬਹੁਤ ਹੀ ਨਿੰਦਨਯੋਗ ਔਰ ਮਾੜੀ ਘਟਨਾ ਹੋਈ ਹੈ। ਇਹ ਖਾਲੀ ਕਿ ਇਹੀ ਘਟਨਾ ਨਹੀਂ ਹੈ, ਆਪਣੇ ਸਮਾਜ 'ਚ, ਪੂਰੇ ਹਿੰਦੁਸਤਾਨ 'ਚ ਪਤਾ ਨਹੀਂ ਡੇਲੀ ਕਿੰਨੀਆਂ, ਮਤਲਬ ਅਨੇਕਾਂ ਜਿਹੜੀਆਂ ਘਟਨਾਵਾਂ ਹੁੰਦੀਆਂ, ਜਿਹੜੀਆਂ ਉਜਾਗਰ ਨਹੀਂ ਹੁੰਦੀਆਂ, ਸਾਹਮਣੇ ਨਹੀਂ ਹੁੰਦੀਆਂ। ਇਹ ਤਾਂ ਹੁਣ ਜਿਸ ਨੂੰ ਆਪਾਂ ਇੱਕ ਡਾਕਟਰ ਰੂਪੀ, ਜਿਸ ਨੂੰ ਭਗਵਾਨ ਦਾ ਆਪਾਂ ਰੂਪ ਮੰਨਦੇ ਹਾਂ, ਦੂਜਾ ਰੂਪ ਮੰਨਦੇ ਹਾਂ ਭਗਵਾਨ ਦਾ, ਜੇ ਅੱਜ ਉਹੀ ਸੇਫ ਨਹੀਂ ਹੈ ਤਾਂ ਆਮ ਇਨਸਾਨ ਕਿੱਥੇ, ਆਮ ਔਰਤ ਜਿਹੜੀ ਆਮ ਨਾਰੀ ਉਹ ਕਿੱਥੇ ਸੇਫ ਹੈਗੀ ਆ? ਬਾਕੀ ਇੱਕ ਆਪਣੇ ਕਾਨੂੰਨ ਦੀ ਗੱਲ ਆ, ਹੁਣ ਬਾਹਰ ਦੀ ਕਿਸੇ ਵੀ ਕੰਟਰੀ ਲੈ ਲਓ, ਉੱਥੇ ਕਾਨੂੰਨ ਇੰਨੇ ਸਖਤ ਨੇ ਨਾ ਵੀ ਜੇ ਕੋਈ ਇਹੋ ਜਿਹਾ ਕੋਈ ਕੰਮ ਕਰਦਾ ਹੈ ਨਾ, ਉਹਨੂੰ ਸਰੇਆਮ ਚੌਂਕ 'ਚ ਫਾਂਸੀ ਦੇ ਲਟਕਾ ਦਿੱਤੇ ਜਾਂਦੇ ਹਨ। ਸਾਡੇ ਵੀ ਕੋਈ ਇਹੋ ਜਿਹੇ ਕਾਨੂੰਨ ਹੋਣੇ ਚਾਹੀਦੇ ਆ, ਜਿਹੜਾ ਕੋਈ ਇਹੋ ਜਿਹੀ ਘਟਨਾ ਕੋਈ ਕਰਦਾ ਹੈਗਾ, ਉਹਨੂੰ ਸਰੇਆਮ ਜਿਹੜਾ ਚੌਂਕ 'ਚ ਉਹਨੂੰ ਫਾਂਸੀ ਲੱਗੀ ਜਾਵੇ, ਤਾਂ ਕਿ ਮਤਲਬ ਅੱਗੇ ਨੂੰ ਕੋਈ ਹੋਰ ਕੋਈ ਸਾਹਸ ਨਾ ਕਰ ਸਕੇ ਵੀ ਹਾਂ ਇਹੋ ਜਿਹੀ ਕੋਈ ਘਟਨਾ ਦਾ ਕਰ ਉਹ ਹੋਵੇ। ਅਸੀਂ ਸਰਕਾਰ ਤੋਂ ਪੁਰਜ਼ੋਰ ਇਹੀ ਮੰਗ ਕਰਦੇ ਹਾਂ ਵੀ ਦੋਸ਼ੀਆਂ ਨੂੰ ਛੇਤੀ ਤੋਂ ਛੇਤੀ ਫੜਿਆ ਜਾਵੇ ਤੇ ਉਹਨਾਂ ਤੇ ਜੋ ਵੀ ਸਖਤ ਤੋਂ ਸਖਤ ਕੋਈ ਕਾਰਵਾਈ ਜਿਹੜੀ ਹੁੰਦੀ ਆ, ਉਹ ਕੀਤੀ ਜਾਵੇ।
ਮੱਖਣ ਸਿੰਘ ਜੀ, ਇਹ ਵੀ ਲੋਕਾਂ 'ਚ ਚਰਚਾ ਚੱਲ ਰਹੀ ਕਿ ਜਿਹੜੇ ਬਲਾਤਕਾਰੀ ਆ ਉਹਨੂੰ ਸਰਕਾਰ ਕਾਨੂੰਨ ਦੇ ਨਹੀਂ, ਜੇਲ੍ਹ 'ਚ ਨਹੀਂ, ਉਹ ਲੋਕਾਂ ਦੇ ਹਵਾਲੇ ਕਰਦੇ ਜਿਹੜੇ ਹੈਗੇ ਉਹਨਾਂ ਦੇ ਹਵਾਲੇ ਆ, ਲੋਕ ਆਪੇ ਹੀ ਸਜ਼ਾ ਦੇਣਗੇ। ਇਹਦੇ ਬਾਰੇ ਕੀ ਕਹਿਣਾ?
ਜੇ ਇਸ ਤਰ੍ਹਾਂ ਹੋ ਜੇ ਫਿਰ ਤਾਂ ਬਹੁਤ ਵਧੀਆ ਹੋ ਜਾਈ, ਫਿਰ ਤਾਂ ਲੋਕ ਉਹਨਾਂ ਨੂੰ ਜੇ ਇੱਕ ਵਾਰੀ ਜਿਹਨੂੰ ਜੇ ਸਜ਼ਾ ਦੇ ਦੇਗੀ ਨਾ ਪਬਲਿਕ, ਦੁਬਾਰੇ ਕੋਈ ਉਹੋ ਜਿਹੇ ਮਤਲਬ ਕੋਈ ਅਹ, ਜੁਰਮ ਕਰਨ ਦੀ ਕੋਈ ਹਿੰਮਤ ਨਹੀਂ ਕਰੇਗਾ। ਸ- ਆਪਣੇ ਜਿਹੜੇ ਕਾਨੂੰਨ ਆ ਉਹ ਢਿੱਲੇ ਆ, ਕਾਨੂੰਨ ਜਿਹੜੇ ਲੰਬੇ ਚੱਲਦੇ ਆ, ਹੁਣ ਮਰਡਰ ਹੋ ਜਾਂਦੇ ਆ, ਇਹੋ ਜਿਹੇ ਬਲਾਤਕਾਰ ਪਤਾ ਨਹੀਂ ਕਿੰਨੀਆਂ ਬੱਚੀਆਂ ਨਾਲ ਆਪਣੇ ਹੁੰਦੇ ਹੈਗੇ ਆ ਆਪਣੇ ਸਮਾਜ 'ਚ, ਜਿਹੜੇ ਬਹੁਤ ਹੀ ਜ਼ਿਆਦਾ ਨਿੰਦਨਯੋਗ ਆ। ਆਪਣੇ ਉਰੇ ਕਾਨੂੰਨ ਸਖਤ ਨਹੀਂ ਹੈਗੇ, ਤਾਂ ਹੀ ਜਿਹੜੇ ਇਹ ਜਿਹੜੇ ਮੁਜਰਮ ਨੇ ਇਹ ਇਸ ਤਰ੍ਹਾਂ ਸਰੇਆਮ ਭੱਜੇ ਫਿਰਦੇ ਨੇ।
ਹਾਂਜੀ ਮੈਮ, ਕੀ ਨਾਮ ਆਪਣਾ?
ਮੇਰਾ ਨਾਮ ਸੁਖਵੀਰ ਕੌਰ।
ਹਾਂਜੀ ਮੈਮ, ਤੁਸੀਂ ਕੀ ਕਹਿਣਾ ਚਾਹੋਗੇ ਜਿਹੜਾ ਕਲਕੱਤਾ ਇੰਸੀਡੈਂਟ ਹੋਇਆ ਉਹਦੇ?
ਮੈਂ ਤਾਂ ਇਹੀ ਸਰ ਮੰਗ ਕਰੂੰਗੀ ਵੀ ਸਰਕਾਰ ਨੂੰ ਸਖਤ ਤੋਂ ਸਖਤ ਸਜ਼ਾ ਦੇਣੀ ਚਾਹੀਦੀ ਹੈ ਉਸ ਬੰਦਿਆਂ ਨੂੰ ਜਿਸ ਨੇ ਉਸ ਲੜਕੀ ਦੇ ਨਾਲ ਇੰਨਾ ਬੁਰਾ ਹਾਲਾਤ। ਪਹਿਲਾਂ ਦੇਖੋ ਕਿੰਨਾ ਉਹਦੀ ਗਰਦਨ ਨੂੰ ਫਾਂ ਉਹ ਕੀਤਾ ਏ, ਗਲ ਵੱਢਿਆ ਉਹਦਾ, ਕਿੰਨਾ ਬੁਰਾ ਹਾਲ ਕੀਤਾ ਏ। ਵੀ ਮਤਲਬ ਮੇਰੇ ਹੱਥ ਬੰਨ੍ਹ ਕੇ ਸਰਕਾਰ ਨੂੰ ਇਹੀ ਬੇਨਤੀ ਹੈ, ਇਹਨੂੰ ਸਖਤ ਸਖਤ ਸਜ਼ਾ ਦੇਣੀ ਚਾਹੀਦੀ ਇਹਨਾਂ ਨੂੰ।
ਬਸ।
जी मैम, क्या नाम है?
कविता नाम है मेरा।
जो कलकत्ता में इंसिडेंट हुआ डॉक्टर मोमिता के साथ में, इसके बारे में क्या कहना?
जी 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 इसके बारे में मेरा यही कहना है कि जो दोषी है, आठ आठ अगस्त को ये वाक्य हुआ था और अब तक दोषी खुलेआम सरेआम घूम रहे हैं, उन्हें अभी तक गिरफ्तार नहीं किया, कोई सजा नहीं दी गई उन्हें। मेरा सरकार तो मोदी सरकार से यही कहना है कि उनको जल्द से जल्द गिरफ्तार कर गिरफ्त में लिया जाए और उनको कड़ी से कड़ी सजा दी जाए। बस यही है मेरी मोदी सरकार।
सर, मेरा नाम प्रीति है, मैं बलोंगी से बिलोंग करती हूँ। मैं बस यही चाहूँगी, we want justice. बस लड़कियों को थोड़ा सा ये है कि डर के मारे वो घर से बाहर नहीं निकल रही है। जब डॉक्टर ही सेफ नहीं है तो लड़की कहाँ जाए? जब डॉक्टर की पढ़ाई ही नहीं कर पा रहे हैं, जो सोच रहे हैं डॉक्टर बन के हम कुछ कर लें, डॉक्टर बन जाए, जब एक डॉक्टर ही एक डॉक्टर ही को सेफ नहीं है तो क्या होगा? बस एक मैं ये चाहती हूँ कि जितने जैसे जैसे लड़कियों को, जैसे जैसे छोटी छोटी लड़कियाँ सेफ नहीं है, बड़ी बड़ी सेफ नहीं है, बस ज़्यादा से ज़्यादा लड़कियाँ सेफ नहीं है। बस ये चाहती हूँ इंसाफ दें जैसे करके, बस लड़कियों को आगे बोलते हैं लड़कियों को आगे बढ़ाओ और पढ़ाओ। आगे तो लड़की पढ़ रही है पर वो बढ़ नहीं पा रही है इसकी वजह से, क्योंकि इनके साथ बहुत गलत हो रहा है, घर से निकलने में भी डर रही हैं। बस उसको चाहूँगी बस इंसाफ दो। Thank you.
ਆਜੋ ਪ੍ਰਧਾਨ ਜੀ।